ਬਦਲ ਗਈਆਂ, ਬਦਲ ਗਈਆਂ, ਬਦਲ ਗਈਆਂ। MP Sushil Kumar Rinku ਤੇ MLA sheetal angural ਦੀਆਂ ਪਾਰਟੀਆਂ ਬਦਲ ਗਈਆਂ, ਪਰ ਹਲਕੇ ਦੇ ਹਾਲਾਤ ਨਹੀਂ ਬਦਲੇ, ਨਹੀਂ ਬਦਲੇ, ਨਹੀਂ ਬਦਲੇ।
ਹੁਸ਼ਿਆਰ ਆ, ਵੋਟਾਂ ਪਾਓ, ਵੋਟਾਂ ਪਾਓ, ਕੰਮ ਨਹੀਂ ਕਰਨਾ।
ਵੋਟਾਂ ਦਾ ਲਾਲਚ ਹੈ ਬਸ।
ਬਸ ਕੰਮ ਨਹੀਂ ਕਰਦੇ।
ਅੱਛਾ, ਕੰਮ ਨਹੀਂ ਕਰਦੇ ਕਦੀ।
ਮੈਨੂੰ ਉਦਾਂ ਹੀ ਪੈਂਤੀ ਸਾਲ ਹੋ ਗਏ ਆਏ ਦੇ ਤੇ ਇਹੋ ਹੀ ਕੁਝ ਦੇਖਿਆ ਇੱਥੇ।
ਪੈਂਤੀ ਸਾਲ ਹੋ ਗਏ ਆ।
ਹੋਰ।
ਇਹ ਹਾਲਾਤ ਕਿਤੇ ਬਹੁਤ ਦੂਰ ਦੇ ਨਹੀਂ ਹੈ। ਇਹ ਹਾਲਾਤ MP Sushil Kumar Rinku ਤੇ MLA sheetal angural ਦੇ ਘਰ ਤੋਂ ਕੁਝ ਦੂਰੀ ਦੇ ਲਸੂੜੀ ਮੁਹੱਲੇ ਦੇ ਨੇ।
ਪਾਣੀ ਵੜਦਾ ਨਜ਼ਰ ਆ ਰਿਹਾ।
ਲੋਕਾਂ ਨੇ ਵੋਟਾਂ ਨਹੀਂ ਪਾਣੀਆਂ ਕਿਸੇ ਨੂੰ ਵੀ।
ਅੱਛਾ, ਪਾਣੀ ਵੜਦਾ ਨਜ਼ਰ ਆ ਰਿਹਾ।
ਲੋਕਾਂ ਨੇ ਵੋਟਾਂ ਨਹੀਂ ਪਾਣੀਆਂ ਕਿਸੇ ਨੂੰ ਵੀ।
ਅੱਛਾ, ਪਾਣੀ ਵੜਦਾ ਨਜ਼ਰ ਆ ਰਿਹਾ।
ਲੋਕਾਂ ਨੇ ਵੋਟਾਂ ਨਹੀਂ ਪਾਣੀਆਂ ਕਿਸੇ ਨੂੰ ਵੀ।
ਅੱਛਾ।
ਹਾਂ- ਹਾਂਜੀ।
ਇੰਨੇ ਪਾਣੀ ਚ ਆਉਣਾ ਕਿੰਨੇ ਬਾਹਰ? ਉਹ ਵਿਚਾਰੇ ਕਹਿੰਦੇ ਅੱਧੀ ਤੇ ਬਿਮਾਰੀ ਓਦਾਂ ਹੀ ਬਾਹਰ ਜਾਊਗਾ ਸਾਨੂੰ ਚੰਬੜੇਗੀ। ਇਹ ਪੈਰ ਗਲ ਗਏ ਦੇ ਆ। ਅਸੀਂ ਤਾਂ ਚਲੋ
ਤੇ ਆਂਟੀ, ਫਿਰ ਜੇ ਤੁਹਾਡੇ ਛੋਟੇ ਛੋਟੇ ਬੱਚੇ ਵੀ ਹੋਣੇ ਉਹ
MP Sushil Kumar Rinku ਤੇ MLA sheetal angural ਹੁਣ ਭਾਜਪਾ ਜੁਆਇਨ ਕਰ ਚੁੱਕੇ ਨੇ। ਦੋਨਾਂ ਨੂੰ ਜਲੰਧਰ ਵੈਸਟ ਦੇ ਲੋਕਾਂ ਨੇ ਮੌਕਾ ਦਿੱਤਾ ਸੀ। ਸੋ ਲੰਬੇ ਸਮੇਂ ਤੋਂ ਜਲੰਧਰ ਵੈਸਟ ਦੇ ਵਿੱਚ ਸੀਵਰੇਜ ਦੀ ਸਮੱਸਿਆ ਦਾ ਹੱਲ ਨਹੀਂ ਹੋਇਆ। ਲੋਕਾਂ ਨੇ ਇਹਨਾਂ ਸਮੱਸਿਆਵਾਂ ਕਰਕੇ ਹੀ ਬਦਲਾਵ ਲਿਆਂਦਾ ਸੀ। ਸ਼ੀਤਲ ਅੰਗੁਰਾਲ ਨੂੰ ਐਮਐਲਏ ਬਣਾਇਆ ਸੀ, ਪਰ ਉਹ ਵੀ ਇਸ ਸਮੱਸਿਆ ਦਾ ਹੱਲ ਨਹੀਂ ਕਰ ਪਾਏ। ਅੱਜ ਦੋਨੋਂ ਪਾਰਟੀ ਛੱਡ ਚੁੱਕੇ ਨੇ, ਪਾਰਟੀਆਂ ਬਦਲ ਚੁੱਕੇ ਨੇ, ਪਰ ਹਲਕੇ ਤੇ ਹਾਲਾਤ ਨਹੀਂ ਬਦਲੇ, ਨਹੀਂ ਬਦਲੇ, ਨਹੀਂ ਬਦਲੇ। ਹੁਣ ਆਖਰਕਾਰ ਇਹਨਾਂ ਸਮੱਸਿਆਵਾਂ ਦਾ ਹੱਲ ਹੈ ਵੱਡੇ ਲੀਡਰ ਕਿਉਂ ਨਹੀਂ ਕਰਵਾ ਪਾਏ, ਇਸ ਦਾ ਜਵਾਬ ਤਾਂ ਉਹ ਹੀ ਦੇਣਗੇ। ਫਿਲਹਾਲ ਤੁਹਾਨੂੰ ਦਿਖਾਉਂਦੇ ਹਾਂ ਕਿ ਲੋਕ ਕਿਵੇਂ ਪਰੇਸ਼ਾਨ ਨੇ। DAINIKMAIL punjabi TV ਦੇ ਲਈ ਰਮੇਸ਼ ਕੁਮਾਰ ਦੀ ਰਿਪੋਰਟ।
ਘਰ ਦੇ ਬਾਹਰ ਜਿਹੜਾ ਪਾਣੀ ਇਕੱਠਾ ਹੋਇਆ ਪਿਆ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਉਹਨੂੰ ਰੇੜੀ ਜਾਂਦਾ ਯਾਰ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਪਾਣੀ ਦੇ ਹਾਲਾਤ। ਇਹ ਦੁਕਾਨ ਹੈ ਜੀ ਕਰਿਆਨੇ ਦੀ। ਕਰਿਆਨੇ ਦੀ ਦੁਕਾਨ ਦੇ ਵਿੱਚ ਵੀ ਜਿਹੜਾ ਪਾਣੀ ਜਿਹੜਾ ਅੰਦਰ ਵੜਿਆ ਹੋਇਆ, ਸਾਰਾ ਸੀਵਰੇਜ ਦਾ ਪਾਣੀ ਇਕੱਠਾ ਹੋਇਆ ਪਿਆ। ਉਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਉਹ ਜਿਹੜੇ ਇੱਥੇ ਮਹੱਲੇ ਦੇ ਜਿਹੜੇ ਲੋਕ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਹਾਂਜੀ।
ਮੈਨੂੰ ਉਦਾਂ ਹੀ ਪੈਂਤੀ ਸਾਲ ਹੋ ਗਏ ਆਏ ਦੇ ਤੇ ਇਹੋ ਹੀ ਕੁਝ ਦੇਖਿਆ ਇੱਥੇ ਆ ਹੋਰ ਆਹ ਪਹਿਲਾਂ
ਪੈਂਤੀ ਸਾਲ ਹੋ ਗਏ ਆ।
ਨਹੀਂ, ਜਿਹੜੀ ਆਂਟੀ ਇਹ ਪਾਣੀ ਦੀ ਜਿਹੜੇ ਇਕੱਠੇ ਹੁੰਦੀ ਜਿਹੜੇ ਕਾਫੀ ਕਿੰਨੀ ਕੁ ਦੇਰ ਦਾ ਹੋਇਆ ਇਕੱਠਾ?
ਆਂਦੇ ਆ, ਬਸ ਸਾਫ਼ ਕਰਦੇ ਆ, ਮਾੜਾ ਮੋਟਾ ਚੱਲ ਜਾਂਦੇ ਆ।
ਅੱਛਾ, ਨਹੀਂ ਇਹ ਤੁਸੀਂ ਦੇਖ ਸਕਦੇ ਹੋ ਜਿਹੜੇ ਛੋਟੇ ਛੋਟੇ ਬੱਚੇ ਵੀ ਇੱਥੇ ਰਹਿੰਦੇ ਨੇ, ਲੋਕਾਂ ਨੂੰ ਜਿਹੜਾ ਸਮੱਸਿਆ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ।
ਪੈਰ ਗਲ ਲੰਘ ਲੰਘ ਕੇ ਜਿਹੜੇ ਇੱਥੇ ਸਾਰੇ ਘਰਾਂ ਦੇ। ਚਲੋ ਕੋਈ ਤੇ ਬੋਲਦਾ ਨਹੀਂ ਹੈਗਾ, ਸ਼ਰਮ ਆਂਦੀ ਲੋਕਾਂ ਨੂੰ।
ਨਹੀਂ, ਸ਼ਰਮ ਕਾਹਦੀ ਆਂਦੀ ਆਂਟੀ? ਕਿ ਇੱਕ ਮਿੰਟ, ਘਰ ਦੇ ਬਾਹਰ ਪਾਣੀ ਇਕੱਠਾ ਹੋਇਆ ਪਿਆ, ਬਿਮਾਰੀਆਂ ਵੀ ਅੱਗੇ ਮੱਛਰ ਵਗੈਰਾ ਮੱਖੀਆਂ, ਜਦੋਂ ਮੌਸਮ ਚੇਂਜ ਹੋ ਰਿਹਾ, ਗਰਮੀਆਂ ਅੱਗੋਂ ਮੱਖੀਆਂ ਵੀ ਆਉਣੀਆਂ, ਮੱਛਰ ਵੀ ਪੈਣੇ।
ਬੁਖਾਰ, ਖਾਂਸੀ, ਜ਼ੁਕਾਮ ਇੰਨਾ ਲੋਕਾਂ ਜਿੰਨਾ ਕਹਿਣ ਦੀ ਗੱਲ
ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਛੋਟੇ ਛੋਟੇ ਜਿਹੜੇ ਬੱਚੇ ਵੀ ਰਹਿੰਦੇ ਨੇ, ਕਾਫੀ ਜਿਹੜੇ ਆਹ ਦੇਖ ਸਕਦੇ ਹੋ।
ਬਹੁਤ ਮੁਸ਼ਕਲ ਹੈ।
ਹਾਂਜੀ ਅੰਕਲ ਜੀ, ਇਹ ਦੁਕਾਨ ਆਪਣੀ ਹੈ ਕਰਿਆਨੇ ਦੀ? ਅੰਦਰ ਬੈਠੇ ਹੋਏ ਹੋ। ਤੇ ਅੰਕਲ, ਇਹ ਕਦੋਂ ਦਾ ਪਾਣੀ ਇਕੱਠਾ ਹੋਇਆ ਪਿਆ ਵਾਲਾ?
ਪਾਣੀ ਇੱਥੇ ਜਾਂਦਾ ਹੀ ਨਹੀਂ ਹੈਗਾ।
ਕੀ ਕਿਉਂ ਨਹੀਂ ਹੱਲ ਕਰਦੇ ਜੀ? ਜਦੋਂ ਫਿਰ ਵੋਟਾਂ ਆਉਂਦੀਆਂ, ਉਦੋਂ ਤੇ ਤੁਹਾਡੇ ਘਰ ਦੇ ਕੁੰਡੇ ਖੜਕਾ ਖੜਕਾ ਕੇ ਜਦੋਂ ਵੋਟਾਂ ਮੰਗੀਆਂ ਜਾਂਦੀਆਂ ਵਾ।
ਵੋਟਾਂ ਨੂੰ ਹੁਸ਼ਿਆਰ ਆ ਵੀ ਵੋਟਾਂ ਪਾਓ, ਵੋਟਾਂ ਪਾਓ, ਕੰਮ ਨਹੀਂ ਕਰਨਾ।
ਵੋਟਾਂ ਦਾ ਲਾਲਚ ਹੈ ਬਸ।
ਬਸ, ਕੰਮ ਨਹੀਂ ਕਰਦੇ ਇਹ।
ਅੱਛਾ, ਕੰਮ ਨਹੀਂ ਕਰਦੇ। ਕਦੀ ਕਾਰਪੋਰੇਸ਼ਨ ਵਾਲਿਆਂ ਨੂੰ ਕਦੀ ਮਿਲੇ ਹੋਏ, ਗਏ ਹੋਏ, ਉੱਥੇ ਲੈ ਕੇ ਆਂਦਾ ਹੋਵੇ?
ਕਾਰਪੋਰੇਸ਼ਨ ਵਾਲਿਆਂ ਨੂੰ ਵੀ ਬਹੁਤ ਗਿਆ, ਬਹੁਤ ਕੁਛ ਆਉਂਦੇ ਆ, ਬਸ ਦੇਖ ਸੁਣ ਕੇ ਸੋਟੀ ਮਾਰ ਕੇ ਚੱਲ ਜਾਂਦੇ ਆ।
ਅਨਸੁਣਾ ਕਰ ਦਿੰਦੇ ਤੁਹਾਨੂੰ, ਬਸ ਅਨਸੁਣਾ ਹੀ ਕਰ ਦਿੰਦੇ ਆ।
ਹਾਂਜੀ।
ਪਰ ਕ- ਕਦੋਂ ਦਾ ਪਾਣੀ ਇਕੱਠਾ ਹੋਇਆ ਪਿਆ?
ਇਹ ਪਾਣੀ ਇੱਥੋਂ ਜਾਂਦਾ ਹੀ ਨਹੀਂ।
ਜਾਂਦਾ ਹੀ ਨਹੀਂ ਹੈਗਾ ਪਾਣੀ। ਇੱਥੇ ਤੱਕ ਨਹੀਂ ਹੈ ਕਿ ਹੋਰ ਅੱਗੇ ਵੀ ਪਾਣੀ ਇਕੱਠਾ ਹੋਇਆ ਪਿਆ?
ਇਹ ਸਾਰੀ ਪੂਰੀ ਗਲੀ ਵਿੱਚ, ਇੱਧਰ ਵੀ, ਇੱਧਰ ਵੀ, ਸਾਰੋ ਚਾਰੋਂ ਪਾਸੇ।
ਤੁਸੀਂ ਦੇਖ ਸਕਦੇ ਹੋ ਜਿਹੜਾ ਰੇੜੀ ਵਾਲਾ, ਦੇਖ ਲਓ ਤੁਸੀਂ ਪਾ- ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਿਹੜਾ ਇੱਕ ਦੁਕਾਨਦਾਰ, ਜਿਹੜੇ ਬਜ਼ੁਰਗ ਹੈ, ਜਿਹੜੇ ਇੱਕ ਦੁਕਾਨਦਾਰ ਕਰਿਆਨੇ ਦੀ ਚਲਾਉਂਦੇ, ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਵੀ ਅੰਦਰ ਜਿਹੜਾ ਪਾਣੀ ਗਿਆ ਹੋਇਆ ਵਾ।
ਦੇਖ ਸਕਦੇ ਹੋ ਜਿਹੜਾ ਦੁਕਾਨਦਾਰੀ ਵੀ ਜਿਹੜੀ
ਉਹਨਾਂ ਨੇ ਜਿਹੜੀ ਅ, ਪੱਥਰ ਦੀ ਜਿਹੜੀ ਅ, ਜਿਹੜੀ ਕਿ ਬੰਨੀ ਬਣਾ ਕੇ ਅੰਦਰ ਜਿਹੜਾ ਸੇਫ ਕੀਤਾ ਹੋਇਆ ਪਰ ਆਪਣੇ ਆਪ ਨੂੰ, ਪਰ ਫਿਰ ਵੀ ਪਾਣੀ ਜਿਹੜਾ ਇਕੱਠਾ ਹੋਇਆ ਪਿਆ।
ਪਾਣੀ ਦੇ ਵਿੱਚ ਜਾਣ ਲਈ ਜਿਹੜੇ ਮਜਬੂਰ ਹੋ
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬੜੇ ਚੱਕਰ ਕੱਢੇ ਆ ਜੀ, ਬੜਾ ਪਾਸੇ ਹਰ ਪਾਸੇ ਦੇ ਗਏ ਆ, ਪਰ ਉਹਨਾਂ ਵੱਲੋਂ ਕੋਈ ਵੀ ਜਿਹੜਾ ਹੱਲ ਨਹੀਂ ਕੀਤਾ ਜਾ ਰਿਹਾ। ਕਈਆਂ ਦਾ ਕਹਿਣਾ ਤੀਹ ਤੋਂ ਪੈਂਤੀ ਸਾਲ ਹੋ ਗਏ ਸਾਨੂੰ ਇੱਥੇ ਰਹਿੰਦੇ, ਪਰ ਪਾਣੀ ਦੀ ਸਮੱਸਿਆ ਜਿਹੜੀ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿਹੜੀ ਲੱਗੀ ਹੋਈ ਹੈ। ਅੱਛਾ, ਸੱਠ ਸਾਲ ਦੇ ਇਹ ਤਾਂ ਇੱਥੇ ਪਾਣੀ ਇਕੱਠਾ ਹੋਇਆ ਪਿਆ ਵਾ। ਤੇ ਕਦੀ ਮਿਲੇ ਨਹੀਂ ਤੁਸੀਂ? ਆਪ ਹੀ ਕਿਹਾ ਕਿ ਜਾ ਕੇ ਕਿ ਮੈਂ ਦੁਕਾਨਦਾਰੀ ਕਰਨੀ, ਮੇਰਾ ਕੰਮਕਾਰ ਕਰਨਾ ਔਖਾ ਹੋਇਆ ਪਿਆ ਇੱਥੇ। ਅੱਛਾ, ਲਟਾ ਕੇ ਇੱਥੇ ਭੇਜ ਦਿੰਦੇ ਘਰਾਂ ਨੂੰ। ਤੁਸੀਂ ਦੇਖ ਸਕਦੇ ਹੋ ਜਿਹੜੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸੱਠ ਸਾਲ ਦੀ ਸਾਡੀ ਏਜ ਹੋ ਗਈ ਹੈ, ਪਰ ਜਿਹੜਾ ਇੱਥੇ ਪਾਣੀ ਹੈ ਜਿਹੜਾ ਇਕੱਠਾ ਇੱਦਾਂ ਹੀ ਹੁੰਦਾ ਕੋਈ ਵੀ ਸਾਡਾ। ਅ, ਹਾਂਜੀ ਬਾਬਾ ਜੀ, ਕੀ ਨਾਮ ਹੈ ਤੁਹਾਡਾ ਜੀ?
ਗੱਲਬਾਤ ਕਰਾਂਗੇ।
ਤੇ ਬਾਈ ਹੋਏ ਇਹ ਜਿਹੜਾ ਪਾਣੀ ਦੀ ਸਮੱਸਿਆ ਕਿਉਂ ਨਹੀਂ ਕੀਤੀ ਜਾ ਰਹੀ ਹੱਲ ਉਹਨਾਂ ਦੀ?
ਆਉਂਦੇ ਆ, ਉਹ ਸੋਟੀ ਮਾਰਦੇ ਆ, ਚੱਲ ਜਾਂਦੇ।
ਪਰ ਸੋਟੀ ਮਾਰਨਾ ਕਾ ਜਿਹੜਾ ਪਾਣੀ ਨਿਕਲ ਜਾਏਗਾ ਇੰਨਾ ਜਿਹੜਾ ਏਡੀ ਦੂਰ ਦੂਰ ਤੱਕ ਲੱਗਾ ਹੋਇਆ ਵਾ?
ਵੇਖ ਲਓ, ਤੁਹਾਡੇ ਸਾਹਮਣੇ ਹੀ ਆ।
ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ
ਤੇ ਤੁਸੀਂ ਆਪ ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ ਕਿਸੇ ਨੂੰ ਵੀ ਜਾਂ ਮੋਹਤਬਾਰ ਜਿਹੜੇ ਇੱਥੇ ਜਿਹੜੇ ਹੈਗੇ ਆ ਲੋਕਲ ਜਿਹੜੇ, ਉਹਨਾਂ ਨੂੰ ਮਿਲੇ ਕਦੀ?
ਉਹ ਜਾਈਦਾ ਉਹਦੇ ਮਹੱਲੇ ਵਾਲੇ ਜਾਂਦੇ ਆ, ਸਾਰੇ ਹੀ ਜਾਈਦਾ।
ਨਹੀਂ, ਜੇ ਅੱਜ ਇੰਨੀ ਸਮੱਸਿਆ ਇਕੱਠੀ ਹੋਈ ਵੀ ਪਾਣੀ ਦਾ ਆਣਾ ਜਾਣਾ ਮੁਸ਼ਕਿਲ ਹੈ, ਪਰ ਮਹੱਲੇ ਵਾਲੇ ਇਕੱਠੇ ਕਿਉਂ ਨਹੀਂ ਹੋ ਰਹੇ, ਕਿਉਂ ਨਹੀਂ ਸਾਥ ਦੇ ਰਹੇ?
ਇਹ ਅੱਕ ਗਏ ਆ।
ਅੱਛਾ।
ਅੱਕ ਗਏ ਆ।
ਹਾਂ- ਹਾਂਜੀ।
ਇੰਨੇ ਪਾਣੀ ਚ ਆਣਾ ਕਿੰਨੇ ਬਾਹਰ? ਉਹ ਵਿਚਾਰੇ ਕਹਿੰਦੇ ਅੱਧੀ ਤੇ ਬਿਮਾਰੀ ਓਦਾਂ ਹੀ ਬਾਹਰ ਜਾਊਗਾ ਸਾਨੂੰ ਚੰਬੜੇਗੀ। ਇਹ ਪੈਰ ਗਲ ਗਏ ਦੇ ਆ। ਅਸੀਂ ਤਾਂ ਚਲੋ
ਤੇ ਆਂਟੀ ਫਿਰ ਜੇ ਸਾਡੇ ਛੋਟੇ ਛੋਟੇ ਬੱਚੇ ਵੀ ਹੋਣੇ, ਉਹ ਆਣਾ ਜਾਣਾ ਉਹਨਾਂ ਦਾ ਇੰਨਾ ਮੁਸ਼ਕਿਲ
ਇਹ ਤੇ ਉਹਨਾਂ ਨੂੰ ਚਾਹੀਦਾ ਨਾ, ਸਰਕਾਰ ਨੂੰ ਚਾਹੀਦਾ। ਜਦੋਂ ਵੋਟਾਂ ਲੈਣੀ ਉਦੋਂ ਜੱਫੇ ਮਾਰਦੇ ਆ।
ਉਹੀ ਤੇ ਕਹਿ ਰਹੇ ਨਾ ਆਂਟੀ, ਸਾਡਾ ਤੇ ਸਵਾਲ ਇਹੀ ਹੈ ਨਾ, ਜਦੋਂ ਵੋਟਾਂ ਆਉਂਦੀਆਂ ਉਦੋਂ ਤੁਹਾਡੇ ਕੋਲ ਹੱਥ ਜੋੜ ਜੋੜ ਕੇ ਮੰਗਦੇ ਆ।
ਸਾਡੇ ਵਰਗੇ ਜਾਂਦੇ ਆ, ਉਹ ਕਹਿੰਦੇ ਇੱਕ ਸਾਈਡ ਤੇ ਹੋ ਜਾ, ਫਿਰ ਤੁਹਾਡੀ ਸੁਣਾਈ ਹੁੰਦੀ ਆ, ਗੱਲ ਕਰਦੇ ਆ। ਸੁਣਦਾ ਕੋਈ ਵੀ ਨਹੀਂ ਹੈਗਾ।
ਨਹੀਂ, ਅੱਜ ਜੇ ਉਹਨਾਂ ਨੂੰ ਪਤਾ ਸੀ ਕਿ ਜੇ ਮੀਡੀਆ ਆ ਰਹੀ ਹੈ, ਅੱਜ ਕੋਈ ਇਕੱਠਾ ਕਿਉਂ ਨਹੀਂ ਹੋਇਆ ਆਂਟੀ ਤੁਹਾਡੇ ਨਾਲ? ਇਸੇ ਕਰਕੇ ਨਹੀਂ ਹੋਏ।
ਕੋਈ ਮਹੱਲੇ ਵਾਲੇ? ਹਾਂਜੀ।
ਉਹ ਅੱਕ ਕੇ ਪਾਣੀ ਚ ਖਲੋ ਖਲੋ ਬੜੇ ਵਾਰੀ ਗਏ ਨੇ ਵਿਚਾਰੇ, ਤੇ ਉਹ ਫਿਰ ਹੁਣ ਕੀ ਕਰਨਾ?
ਤੇ ਫਿਰ ਜੇ ਨਹੀਂ ਇਦਾਂ ਹੱਲ ਹੋਏਗਾ, ਫਿਰ ਆਂਟੀ ਫਿਰ ਕੀ ਕੀਤਾ ਜਾਏਗਾ ਅੱਗੋਂ ਫਿਰ ਤੁਹਾਡਾ?
ਲੋਕਾਂ ਦੇ ਘਰਾਂ 'ਚ ਤਾਂ ਪਾਣੀ ਵੜਦਾ ਨਜ਼ਰ ਆ ਰਿਹਾ।
ਲੋਕਾਂ ਨੇ ਵੋਟਾਂ ਨਹੀਂ ਪਾਣੀਆਂ ਕਿਸੇ ਨੂੰ ਵੀ।
ਅੱਛਾ ਜੀ।
ਲੋਕੀ ਦੁਖੀ ਹੋ ਗਏ ਨੇ।
ਅੱਛਾ, ਦੁਖੀ ਹੋ ਗਏ ਆਂਟੀ ਹੁੰਦੀ।
ਦੇਖ ਸਕਦੇ ਹੋ ਜਿਹੜਾ ਲੋਕਾਂ ਨੂੰ ਜਿਹੜਾ ਸਰਕਾਰਾਂ ਵੱਲੋਂ ਜਿਹੜਾ ਕਿਹਾ- ਕਿਹਾ ਜਾ ਰਿਹਾ ਜਿਹੜੇ ਹਾਂਜੀ।
ਜੇ ਕਿਤੇ ਕੋਈ ਮਾੜਾ ਮੋਟਾ ਹੱਲ ਹੀ ਨਹੀਂ ਕਿੰਨਾ ਕੁ ਪਾਣੀ ਹੈ ਕਿ ਜੇ ਬੰਦਾ ਕੱਢ ਦੇਵੇ ਤੇ ਅੱਧੀ ਬਿਮਾਰੀ ਨਿਕਲ ਜਾਂਦੀ।
ਬਿਮਾਰੀ ਨਿਕਲ ਜਾਣੀ।
ਬੜਾ ਮੁਸ਼ਕਲ ਹੈ, ਮੈਂ ਕਹਿੰਦੀ ਨਿਆਣੇ ਛੋਟੇ ਪੈਰ ਭਰ ਭਰ ਕੇ ਜਾਂਦੇ ਆ
ਆਂਟੀ ਪੈਰ ਵੀ ਗਲਣਗੇ ਉਹ ਤੋਂ, ਗਟਰਾਂ ਦਾ ਪਾਣੀ ਹੈ, ਸੀਵਰੇਜ ਦਾ ਪਾਣੀ ਹੈਗਾ।
ਹਾਂਜੀ, ਗਲ ਜਾਂਦੇ ਪੈਰ। ਬਹੁਤ ਬਹੁਤ, ਮੈਂ ਕਹਿੰਦੀ ਆ ਅਸੀਂ ਤੇ ਜੋ ਵਿਆਹੇ ਆਏ ਆ ਪੈਂਤੀ ਤੀਹ ਸਾਲ ਦੇ ਚਾਰ ਇਹੋ ਹੀ ਹਾਲ।
ਇੱਥੇ ਇਹੀ है, बहुत दिक्कत होती होगी यहाँ से आती?
हाँ जी, बहुत दिक्कत।
बहुत दिक्कत आती होगी। आप इस- जो घर में इतने लोग रहते हैं, वो आपसे सब्जी भी नहीं लेते होंगे इसी कारण की?
रोकबे नहीं करेंगे, कहाँ?
रोकते ही नहीं है वो दिन। पूरे कहाँ तक पानी इकट्ठा हुआ हुआ है?
यहाँ से वहाँ तक अ, पानी खड़े हैं।
तो बाहर ही नहीं निकलते लोग, क्या कहते हैं, क्या कहते लोग?
हम खुद नहीं रोकते हैं।
कि सब्जी क्या खरीदेगा, क्या खाएगा, बीमारी का घर ही इधर है ना।
बात है।
तो आप तो बहुत परेशान हो।
सब परेशान है।
पहले इधर आते हो तो कितना टाइम हो गया इधर जो पानी इकट्ठा हुआ?
दो दिन तीन दिन पर हरदम में इकट्ठे हो जाते हैं।
अच्छा, इतने इतने लगे रहता, छप्पड़ ही लगा रहता है।
हमेशा लगा रहता है।
तो लोग कहते नहीं आना बाहर।
वही बात है।
मतलब आपके काम को भी थोड़ा नुकसान होता होगा।
सबको नुकसान है, जो घर है उसको भी नुकसान, हमको भी।
जो आपका बीमारी का भी कारण बन सकता है। आप देखो ना, चप्पल डाली आपने, पानी से निकल के आए हो, सीवरेज का पानी है, काफी लोग दिक्कत परेशानी सामना कर रहे हैं।
हाँ जी भाजी।
सब नुकसान है।
अच्छा जी।